ਪੰਜ ਦਿਨਾਂ ਦੀ ਸੂਈ ਥੱਲੋਂ ਅਠਾਰਾਂ ਕਿਲੋ ਦੁੱਧ ਤਿਆਰ ਮਿਲੂਗਾ।
ਹੌਲੀ ਮੋੜ ਲੈ,
ਵੈਸੇ ਤਾਂ ਵੀਹ ਕਿਲੋ ਆ ਦੁੱਧ ਤੇ ਬਾਕੀ ਅਠਾਰਾਂ।
ਮੂੰਹ
ਜਿਹੜਾ ਲੇਵੇ ਨੂੰ ਥਣ ਲੱਗਿਆ ਨਾ ਦੇਖੋ ਐ ਜਮਾ ਠੀਕ ਹੈ।
ਸੀਲ ਆ ਬਾਈ, ਜਿਵੇਂ ਮਰਜ਼ੀ ਬਹਿ ਜਾ।
ਤੇ ਥਣ ਲੇਵਾ ਜਿਹੜਾ ਲੱਗਿਆ ਉਹ ਵੀ ਚੰਗਾ। ਇਹ ਆ ਲੈ, ਹੌਲੀ ਲੈ ਜਾ ਬਾਈ, ਲੈ ਜਾ ਲੈ ਜਾ ਲੈ ਜਾ ਲੈ ਜਾ।
ਹੌਲੀ।
ਇਹ ਆ ਦੇਖੋ ਚੰਗੇ ਲੇਵੇ ਦੇ ਸੋਹਣਾ ਲੇਵਾ ਤਿਆਰ ਕਰਦੀ ਐ। ਕਰ ਤੂੰ ਕਹਿ ਜਦੋਂ ਨਾ ਸੂੰਦੀ ਹੁੰਦੀ ਐ ਮੈਂ ਤੇ ਪਹਿਲਾਂ ਕਟਰੂ ਨੂੰ ਚੁੰਘਾਉਣ ਨੂੰ ਤੂੰ ਚੁੰਘਿਆ ਕਰ ਇਹਨੂੰ ਕਹਿ।
ਹਾਂਜੀ,
ਆ ਦੇਖੀ ਲੈ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਬਹੁਤ ਬਹੁਤ ਸਵਾਗਤ ਕਰਦੇ ਹਾਂ ਤੁਹਾਡਾ ਅੱਜ ਦੀ ਇਸ ਨਵੀਂ ਵੀਡੀਓ ਦੇ ਵਿੱਚ। ਦੋਸਤੋ ਅੱਜ ਆਪਾਂ ਤੁਹਾਨੂੰ ਨਾ ਦੋ ਗਾਵਾਂ, ਇੱਕ ਤਾਂ ਸੂਈ ਹੋਈ ਤੇ ਇੱਕ ਸੂਣ ਵਾਲੀ ਬਹੁਤ ਜ਼ਿਆਦਾ ਚੰਗੀ, ਇੱਕ ਮੱਝ ਇਹ ਵੀ ਸੂਣ ਵਾਲੀ ਹੈਗੀ। ਸਾਰੇ ਪਸ਼ੂਆਂ ਦੀ ਆਪਾਂ ਤੁਹਾਨੂੰ ਜਾਣਕਾਰੀ ਲੈ ਕੇ ਦੇਵਾਂਗੇ ਅੱਜ। ਅੱਜ ਆਪਾਂ ਨਾ ਪਿੰਡ ਗਹਿਰੀ ਭਾਗੀ ਦੇ ਵਿੱਚ ਪਹੁੰਚੇ ਹੈਗੇ, ਜ਼ਿਲ੍ਹਾ ਬਠਿੰਡਾ, ਬਾਈ ਗੁਰਚਰਨ ਕੋਲੇ। ਤੇ ਆਜੋ ਕਰਵਾਈਏ ਬਾਈ ਨਾਲ ਗੱਲਬਾਤ, ਕੀ ਜਾਣਕਾਰੀ ਦਿੰਦਾ ਇਹਨਾਂ ਜਾਨਵਰਾਂ ਬਾਰੇ, ਸਾਰੀ ਡਿਟੇਲ ਆਪਾਂ ਤੁਹਾਨੂੰ ਲੈ ਕੇ ਦਿੰਨੇ ਆਂਗੇ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਤੇ ਬਾਈ ਪਹਿਲਾਂ ਤਾਂ ਦਰਸ਼ਕਾਂ ਨੂੰ ਨਾਮ ਦੱਸੀ।
ਨਾਮ ਮੇਰਾ ਬਾਈ ਗੁਰਚਰਨ ਸਿੰਘ ਹੈ ਜੀ।
ਗੁਰਚਰਨ ਸਿੰਘ, ਪਿੰਡ ਗਹਿਰੀ ਭਾਗੀ, ਠੀਕ ਹੈ।
ਹਾਂਜੀ ਹਾਂਜੀ ਹਾਂਜੀ।
ਇਹ ਬਠਿੰਡੇ ਤੋਂ ਕਿੰਨੇ ਕੁ ਦੂਰ ਤੇ, ਮਤਲਬ ਦੂਰੀ ਤੇ ਰਹਿ ਗਿਆ?
ਬਠਿੰਡੇ ਤੋਂ ਬਾਰਾਂ ਕਿਲੋਮੀਟਰ ਹੈ ਜੀ।
ਤੇ ਕੋਟਸ਼ਮੀਰ ਤੋਂ
ਕੋਟਸ਼ਮੀਰ ਤੋਂ ਵੀ ਤਿੰਨ ਚਾਰ ਕਿਲੋਮੀਟਰ ਆ, ਤੇ ਇੱਧਰ ਜੋਧਪੁਰ ਤੋਂ ਡੱਬ ਵਾਲੇ ਵਾਲੇ ਰੋਡ ਤੋਂ ਵੀ ਤਿੰਨ ਚਾਰ ਕਿਲੋਮੀਟਰ ਹੀ ਆ।
ਤਿੰਨ ਚਾਰ ਕਿਲੋਮੀਟਰ। ਅੱਛਾ, ਉਧਰ ਵੀ ਤਿੰਨ ਚਾਰ ਕਿਲੋਮੀਟਰ ਹੀ ਆ ਗਿਆ, ਠੀਕ ਆ।
ਹਾਂਜੀ ਹਾਂਜੀ
ਅੱਜ ਆਪਣੇ ਕੋਲੇ ਜਿਵੇਂ ਤਿੰਨ ਪਸ਼ੂ ਨੇ ਹਨਾ, ਤੇ ਆਪਾਂ ਕਿਹੜੇ ਪਸ਼ੂ ਤੋਂ ਡਿਟੇਲ ਸ਼ੁਰੂ ਕਰੀਏ?
ਹਾਂਜੀ ਬਾਈ। ਗਾਂ ਤੋਂ ਕਰ।
ਗਾਂ ਤੋਂ। ਚੱਲ ਬਾਈ ਫਿਰ ਕਹਿਣਾ, ਗਾਂ ਜਿਹੜੀ ਹੈਗੀ ਇਹ ਕਿੰਨਵੇਂ ਸੂਏ ਇਹ ਸੂਈ ਹੋਈ ਆ?
ਇਹ ਪਲੂਣ ਆ ਜੀ, ਪਹਿਲਣ ਵੱਛੀ।
ਪਹਿਲਣ ਵੱਛੀ ਹੈ ਤੇ ਮੂੰਹੋਂ ਵੀ ਦੋ ਦੰਦ ਆ ਹਨਾ, ਮੈਂ ਪਹਿਲਾਂ ਚੈੱਕ ਕਰ ਲਈ, ਮੂੰਹੋਂ ਦੋ ਦੰਦ ਆ ਮਿੱਤਰੋ।
ਹਾਂਜੀ ਹਾਂਜੀ। ਮੂੰਹੋਂ ਦੋ ਦੰਦ। ਹਾਂਜੀ।
ਤੇ ਕਿੰਨੇ ਦਿਨ ਹੋ ਗਏ ਸੂਈ ਨੂੰ ਇਹਨੂੰ?
ਸੂਈ ਨੂੰ ਅੱਜ ਪੰਜਵਾਂ ਦਿਨ ਆ ਜੀ
ਕਿੰਨਾ ਬੋਲਾ ਤਿਆਰ ਆ, ਦੁੱਧ ਕਿੰਨਾ ਤਿਆਰ ਆ ਹੁਣ?
ਬਾਈ। ਉਹ ਵੀਹ ਕਿਲੋ, ਆਪਾਂ ਅਠਾਰਾਂ ਹੀ ਕਹਾਂਗੇ।
ਆਪਾਂ ਅਠਾਰਾਂ ਕਹਾਂਗੇ, ਠੀਕ ਹੈ।
ਹਾਂਜੀ
ਦਿਨ ਹੋ ਗਏ ਪੰਜ ਸੂਈ ਨੂੰ।
ਹਾਂਜੀ ਹਾਂਜੀ।
ਲੈ ਵੀ ਮੁੰਡਾ ਤੋਰ ਕੇ ਰਾਂ, ਆਪਾਂ ਤੋਰ ਕੇ ਦਿਖਾ ਦਈਏ।
ਤੋਰ
ਆ ਮਗਰ ਵੱਛਾ ਮਿੱਤਰੋ, ਤੇ ਬਹੁਤ ਮਤਲਬ ਜਾਨ ਚ ਵੱਛੀ ਹੈ ਇਹ, ਐ ਨਹੀਂ ਹੈਗਾ ਬਾਈ ਕਹਿੰਦਾ ਖੁੱਲੀ ਜੀ ਤੋਰ ਦੀ ਕਰੇ।
ਖੁੱਲੀ ਜੀ ਬਾਲੀ
ਇਹ ਆ ਦੇਖੋ ਤੁਸੀਂ, ਇਹ ਬਹੁਤ ਸੋਹਣਾ ਲੇਵਾ ਤਿਆਰ ਕੀਤਾ।
ਲੰਮੀ ਜੀ ਆ ਛਾਵੇਂ। ਹੌਲੀ
ਇਹ ਆ ਦੇਖੋ, ਤੁਹਾਨੂੰ ਪੰਜ ਦਿਨਾਂ ਦੀ ਸੂਈ ਥੱਲੋਂ ਅਠਾਰਾਂ ਕਿਲੋ ਦੁੱਧ ਤਿਆਰ ਮਿਲੂਗਾ।
ਹੌਲੀ ਮੋੜ ਲੈ,
ਵੈਸੇ ਤਾਂ ਵੀਹ ਕਿਲੋ ਆ ਦੁੱਧ ਤੇ ਬਾਕੀ ਅਠਾਰਾਂ ਕਿਲੋ ਬਾਈ ਕਹਿੰਦਾ ਆਪਾਂ ਕਹਿ ਕੇ ਦੇਵਾਂਗੇ।
ਮੂੰਹ ਦਿਖਾ ਦੇ।
ਇਹ ਆ ਜਾ ਕਰਾਂ ਗੁਰਚਰਨ, ਔਖਾ ਨਾ ਹੋ, ਤੂੰ ਨੇੜੇ ਹੀ ਆ ਜਾ। ਇਹ ਇੱਧਰ ਖੜ,
ਨਹੀਂ ਨਹੀਂ, ਮੈਂ ਕਿਹਾ ਨੇੜੇ ਜੋ ਫੜ ਲਈ ਜੀ, ਧੱਕਾ ਕਰਦੇ ਆ ਬੱਚੀ ਨੂੰ।
ਇਹ ਐ ਮੋੜ ਦੇ, ਐ ਮੋੜ ਦੇ ਇੱਕ ਵਾਰੀ। ਯਾਰ ਰੰਗ ਰੁੰਗ ਬਹੁਤ ਜ਼ਿਆਦਾ ਸੋਹਣਾ ਹੈਗਾ। ਇਹ ਬਹਿੜ ਦਾ ਜਿਹੜਾ ਸਰੀਰ ਹੈ ਉਹ ਵੀ ਚੰਗਾ ਭਰਿਆ ਭੁਰਿਆ। ਤੁਸੀਂ ਆਹ ਦੇਖ ਲਓ, ਦੂਰੋਂ ਆਪਾਂ ਲਾ ਕੇ ਦਿਖਾ ਦਿੰਦੇ ਤੁਹਾਨੂੰ ਕੈਮਰਾ। ਇਹ ਲਿਆ ਉਰਾਂ ਨੂੰ, ਇਹ ਆ ਲਓ, ਹੁਣ ਲੈ ਜਾ ਬੰਨ ਦੇ ਕਰਾਂ। ਇਹ ਵੱਛੇ ਨੂੰ ਰੰਭਦੀ ਹੈ। ਇਹ ਆ ਦੇਖੋ ਸਾਈਡ ਤੋਂ ਮੈਂ ਖੜੀ ਦਾ ਜਿਹੜਾ ਹੈਗਾ ਥਣ ਲੇਵਾ ਤੁਹਾਨੂੰ ਚੈੱਕ ਕਰਵਾਉਣਾ ਇੱਕ ਵਾਰੀ। ਇਹ ਆ ਦੇਖੋ, ਬਹੁਤ ਸੋਹਣਾ ਜਿਹੜਾ ਲੇਵੇ ਨੂੰ ਥਣ ਲੱਗਿਆ ਨਾ ਦੇਖੋ ਐ ਜਮਾ, ਠੀਕ ਹੈ।
ਸੀਲ ਆ ਬਾਈ, ਜਿਵੇਂ ਮਰਜ਼ੀ ਬਹਿ ਜਾ, ਲੈ ਜਿਵੇਂ ਮਰਜ਼ੀ।
ਗੁਰਚਰਨ ਫਿਰ ਆਪਾਂ ਦੰਦ ਵੀ ਦਿਖਾਈ ਦਿੱਗੇ ਹਨਾ, ਇਹ ਇਹ ਵੀ ਆਪਾਂ ਵਹਿਮ ਆਪਾਂ ਕੱਢ ਹੀ ਦਿੱਗੇ।
ਹਾਂਜੀ ਹਾਂ, ਲੈ ਛੋਟੇ
ਕਈ ਵਾਰ ਐਂ ਹੋ ਜਾਂਦਾ ਬੰਦਿਆਂ ਨੇ ਵੀਡੀਓ ਦੇ ਵਿੱਚੋਂ ਕਹਿਤਾ ਤੇ ਚਾਰ ਦੰਦ ਨਾ ਹੋਵੇ ਕਿਤੇ।
ਠੀਕ ਹੈ, ਆ ਜਾ ਕਰਾਂ। ਗੁਰਚਰਨ, ਦੁੱਧ ਅਠਾਰਾਂ ਕਿਲੋ ਤੇ ਰੇਟ
ਹਾਂਜੀ ਹਾਂਜੀ। ਰੇਟ ਤਾਂ ਵੀ ਮੰਗਣ ਨੂੰ ਇਹ ਜੀ ਬੱਚੀ ਦਾ ਡੂਢ ਡੂਢ ਕਰੀ ਜਾਂਦੇ ਹੈਗੇ, ਠੀਕ ਆ ਸਾਰੇ।
ਕਰੀ ਜਾਣ ਦੇ ਫਿਰ, ਆਪਾਂ ਨਹੀਂ ਕਰਨਾ, ਆਪਾਂ ਤਾਂ ਫਿਰ ਟਾਟੇ ਵਾਟੇ ਤੇ ਰੱਖਣਾ ਕੰਮ।
ਹਾਂ, ਮੁੱਲ ਤਾਂ ਸਵਾ ਕਰਦੇ ਆ ਬਾਈ, ਇੱਕ ਪੰਦਰਾਂ ਦੀ ਦੇ ਦਾਂਗੇ।
ਠੀਕ ਹੈ, ਇੱਕ ਪੰਦਰਾਂ ਦੇ। ਠੀਕ ਆ। ਤੇ ਦੁੱਧ ਕਿੰਨਾ ਪਾ ਦੂ ਤੇਰੇ ਐਡਗੇ ਮੁਤਾਬਕ?
ਦੁੱਧ ਬਾਈ ਪੱਚੀ ਕਿਲੋ ਦੇ ਦੂ ਬੱਚੀ, ਐ ਨਹੀਂ ਪਤਾ ਚੰਗੀ ਸੇਵਾ ਨਾਲ ਤੀਹ ਤੇ ਵੀ ਵਗ ਜੇ।
ਤੀਹ ਤੇ ਵੀ ਵਗ ਜੇ।
ਹਾਂ
ਅੱਛਾ ਯਾਰ, ਉਹ ਆਏ ਆ ਬੱਚੀ ਯਾਰ ਜਾਨ ਜੂਨ ਚ ਬਹੁਤ ਆ, ਚੰਗੀ ਹੈ।
ਹਾਂ, ਜਾਨ ਬਈ ਹਾਂ ਚੰਗੀ ਆ, ਭਲੀ ਆ, ਸਮੀ ਆ ਬੱਚੀ।
ਹਾਂ, ਸਮੀ ਬੱਚੀ ਹੈ।
ਹਾਂ, ਹੱਡਾਂ ਪੈਰਾਂ ਦੀ ਖੁੱਲੀ ਆ ਜੀ।
ਤੇ ਦੂਜੇ ਨੰਬਰ ਵਾਲੀ ਦੀ ਡਿਟੇਲ ਦੇ ਸਾਨੂੰ, ਫਿਰ ਆਪਾਂ ਮੱਝ ਦਿਖਾਵਾਂਗੇ। ਮੱਝ ਜਿਹੜੀ, ਹਾਂ, ਇਹਦੀ ਡਿਟੇਲ ਦੱਸ ਕੀ ਹੈ ਇਹਦਾ।
ਹਾਂਜੀ ਬਾਈ, ਇਹ ਦੂਜਾ ਸੂਆ।
ਯਾਰ ਤੇਰੇ ਮੋਢੇ ਦੇ ਮੁਤਾਬਕ ਬਰੋਬਰ ਆਉਂਦੀ ਹੈ ਹਨਾ, ਕੱਦ ਕਾਠ ਚ ਚੰਗੀ ਹੈ ਤੇ ਵੇਲ ਵੀ ਚੰਗੀ ਹੈ, ਇਹਦੇ ਨਾਲੋਂ ਵੱਡੀ ਹੈ।
ਹਾਂ ਹਾਂਜੀ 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 ਵੱਡੀ, ਇਹ ਦੂਜਾ ਸੂਆ ਆ ਗਈ ਬਾਈ।
ਅੱਛਾ, ਕਿੰਨੇ ਦਿਨ ਲੈ ਜੂਗੀ?
ਇਹ ਲੈ ਜੂ ਪੰਜ ਚਾਰ ਦਿਨ ਬਾਈ।
ਪੰਜ ਚਾਰ ਦਿਨ।
ਹਾਂ,
ਠੀਕ ਆ। ਤੇ ਦੁੱਧ ਕਿੰਨਾ ਪਾ ਦੂ?
ਦੁੱਧ ਬਾਈ ਪਹਿਲਾਂ ਨੇ ਦਿੱਤਾ ਇਹਨੇ, ਜਾਣੀ ਕਿ ਤੇਈ ਚੌਵੀ ਕਿਲੋ ਹੀ ਦਿੱਤਾ ਖੁੱਲਾ।
ਤੇਈ ਚੌਵੀ ਕਿਲੋ।
ਹਾਂ
ਠੀਕ ਆ। ਹੁਣ ਆਪਾਂ ਦੂਜੇ ਸੂਏ ਕਿੰਨੇ, ਮਤਲਬ ਜੇ ਕੋਈ ਲੈ ਕੇ ਜਾਂਦਾ, ਦੇਖੋ ਹੁੰਦਾ ਦਾ ਅਗਲੇ ਦੇ ਕਰਮਾਂ ਦਾ ਵੀ, ਤੇਰੀ ਆਈਡੀਆ ਮੁਤਾਬਕ ਕਿੰਨਾ ਕੁ ਪਾ ਦੂ?
ਹਾਂਜੀ, ਆਪਾਂ ਤਾਂ ਪੱਚੀ ਕਿਲੋ ਦੀ ਔੜਤੀ ਦੇਵਾਂਗੇ ਬਾਈ।
ਪੱਚੀ ਕਿਲੋ ਦੀ ਓੜ ਤੇ ਤੀਹ ਦੇ ਦੇ, ਮਤਲਬ ਘਟਦੀ ਨਹੀਂ ਤੂੰ।
ਦੇ ਦੇ ਅਠਾਈ ਦੇ ਦੇ, ਤੀਹ ਦੇ ਦੇ। ਹਾਂ ਹਾਂਜੀ, ਘਟਦੀ ਨਹੀਂ ਬਾਈ, ਪੰਜ ਚਾਰ ਦਿਨ ਲਊਗੀ।
ਤੇ ਦਿਨ ਕਿੰਨੇ ਆਖਿਆ ਸੀਗਾ? ਪੰਜ ਚਾਰ ਦਿਨ।
ਹਾਂਜੀ, ਹੋਰ
ਲੈ ਵੀ ਤੋਰ ਕੇ ਰਾ ਮਾੜਾ ਜਿਹਾ। ਇਹ ਵੀ ਆਪਾਂ ਨਾ ਇੱਕ ਵਾਰੀ ਨਾ ਮੈਂ ਖੜੀ ਦਿਖਾ ਦਾਂ ਨੀਲੇ ਗੱਦੇ ਦੇ ਉੱਤੇ ਨਾ, ਇਹ ਆ ਖੜੀ ਵੀ ਐਂ ਲੱਗਦੀ ਆ ਜਮਾ, ਦੇਖੀ ਲੈ ਥਾਣ ਥੁਣ।
ਸੀਲ ਆ ਬਾਈ, ਕੁਛ ਹੀ ਕਹਿ ਜਾ ਬਾਈ,
ਅੱਛਾ ਲੈ, ਖੜੀ ਦੀਆਂ ਹੀ ਧਾਰਾਂ ਮਾਰੀ ਜਾਂਦਾ ਪਤੰਦਰਾ ਤੂੰ। ਇਹ ਆ ਦੇਖੀ ਲੈ, ਇਹ ਇਧਰਲਾ ਥਾਣ ਵੀ ਦਿਖਾ ਦੇ।
ਬਾਈ ਸੀਲ ਆ ਬਾਈ। ਹਾਂ ਲੈ, ਕੁਛ ਹੀ ਨਹੀਂ ਕਹਿੰਦੀ।
ਲੈ ਚੱਕ, ਊਂ ਤਾਂ ਬਸ ਥੋੜੇ ਦਿਨ ਹੀ ਲਊ ਹਨਾ। ਚੇਪਾ ਚੂਪਾ ਜਮਾ ਓਕੇ ਆ।
ਹਾਂ ਨਹੀਂ ਬਾਈ, ਓਕੇ ਜਮਾ ਜਮਾ, ਫੁੱਲ ਗਾਰੰਟੀ ਆਪਣੀ ਘਰ ਤੇ ਕਰਦੀ।
ਠੀਕ ਹੈ।
ਹੋਰ ਹੋਰ
ਲੈ ਆਹ ਦੇਖੋ ਮਿੱਤਰੋ, ਤੋਰ ਕੇ ਰਹੋ ਮਿੱਤਰਾ, ਬਹਿੜ ਤੋਰ ਕੇ ਦਿਖਾ। ਜੇ ਕਿਸੇ ਵੀਰ ਦੇ ਪਸੰਦ ਹੋਈ ਨਾ, ਬਾਈ ਦੇ ਘਰੇ ਆਊਗਾ ਐਨ ਤਸੱਲੀ ਕਰਕੇ ਤੇ ਬਾਈ ਨਾਲ ਗੱਲਬਾਤ ਕਰਕੇ ਫੇਰ ਇਹਨੂੰ ਖਰੀਦ ਕੇ ਲੈ ਕੇ ਜਾਊਗਾ।
ਜਮਾ
ਆਹ ਦੇਖ ਲਓ ਬਹਿੜ ਦੀ ਤੋਰ ਦੇਖ ਲਓ, ਤੇ ਥਣ ਲੇਵਾ ਜਿਹੜਾ ਲੱਗਿਆ ਉਹ ਵੀ ਚੰਗਾ। ਇਹ ਆ ਲੈ, ਹੌਲੀ ਲੈ ਜਾ ਬਾਈ।
ਹੌਲੀ
ਇਹ ਆਹ ਦੇਖੋ ਥਣ ਥੁਣ ਲੇਵਾ ਜਮਾ ਐਨ ਸਾਫ। ਇਹ ਆਹ ਹਾ ਇੱਥੋਂ ਮੋੜ ਲਾ ਹੁਣ ਸਟੀਅਰਿੰਗ ਨਾ ਇਹਨੂੰ ਐਂ ਘੁਮਾ ਦੇ, ਲੈ ਜਾ। ਇਹ ਆ ਲੈ ਬਰੀਡ ਪੱਖੋਂ ਇਹ ਆ ਦੇਖਿਓ, ਇਹ ਲੈ ਬੰਨ ਦੇ ਕਰਾ ਹੁਣ ਬੰਨ ਦੇ।
ਬੰਦ।
ਲੇਵਾ ਦਾ ਯਾਰ ਹੋਰ ਜਦੋਂ ਇਹ ਸੂਣ ਤੇ ਜਮਾ ਆ ਗਈ ਹਨਾ।
ਹਾਂ ਬਾਈ, ਬਹੁਤ ਬਣੂਗੀ ਹਜੇ ਤਾਂ ਬੱਚੀ ਦੀਆਂ ਢਿੱਲਾਂ ਢੁੱਲਾਂ ਬਹੁਤ ਪੰਗਾਂ ਨੇ ਬਾਈ ਯਾਰ।
ਹੂੰ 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 ਆ ਜਾ ਫਿਰ ਕਰਾ, ਇਹਦਾ ਟਾਟਾ ਬਾਟਾ ਦੱਸ ਦੇ।
ਹਾਂ ਦੇ ਇਹਦਾ ਹੀ ਮੁੱਲ ਤਾਂ ਬਾਈ ਸਵਾ ਕਰਾਲਾ, ਇੱਕ ਪੰਦਰਾਂ ਦੀ ਇਹ ਦੇ ਦਾਂਗੇ।
ਹਾਂ, ਇੱਕ ਪੰਦਰਾਂ ਦੀ ਵੀ ਮਾਣ ਤਾਣ ਕਿੰਨਾ ਖੁੱਲਾ ਕਰ ਦੇਂਗਾ?
ਹਾਂ, ਮਾਨ ਤਾਨ ਕਰ ਦਾਂਗੇ, ਤੁਹਾਡੀ ਵੀਡੀਓ ਦੇਖ ਕੇ ਕੋਈ ਆਊਗਾ, ਕੋਈ ਖੁੱਲਾ ਮਾਨ ਤਾਨ ਕਰ ਦਾਂਗੇ।
ਹਾਂ, ਚੱਲ ਚੰਗਾ ਫਿਰ ਹੁਣ ਐਂ ਕਰ, ਉਹ ਮੱਝ ਖੋਲ ਲਾ।
ਮੈਂ ਦੱਸ।
ਪਹਿਲਾਂ ਮੈਨੂੰ ਐਂ ਦੱਸ, ਇਹ ਯਾਰ ਮੱਝ ਦਾ ਸੂਆ ਕਿੰਨਵਾਂ ਸੂਣਾ ਇਹਨੇ?
ਹਾਂਜੀ, ਸੂਆ ਤੀਜਾ ਬਾਈ।
ਲੋਕ ਐਂ ਨਾ ਆਖਣ ਵੀ ਇਹ ਚੌਥੇ ਨੂੰ ਤੀਜਾ ਕਹੇ।
ਯਾਰ ਬਾਈ ਤੀਜਾ, ਮਾਲਕਾਂ ਦਾ ਐਡਰੈਸ ਦੇ ਦਾਂਗੇ ਆਪਾਂ।
ਜਮਾ ਮਾਲਕਾਂ ਐਡਰੈਸ ਦੇ ਦੇਗਾ, ਆਹ ਗੱਲ ਬਣੀ ਨਾ।
ਹਾਂ, ਜਿੱਥੋਂ ਆਈ। ਹਾਂ,
ਅੱਛਾ, ਮੈਨੂੰ ਐਂ ਦੱਸ, ਤੀਜਾ ਸੂਆ ਸੂ ਕੇ ਤੇ ਦਿਨ ਕਿੰਨੇ ਲੈ ਜਾਊਗੀ?
ਦਿਨ ਬਾਈ ਆਪਣੇ ਕੋਲੇ ਆਈ ਆ ਕੱਲ ਇਹ, ਠੀਕ ਆ।
ਕੱਲ? ਠੀਕ ਹੈ।
ਇਹ ਅੱਜ ਰਾਤ ਨੂੰ ਸੂਪੇ, ਕੱਲ ਨੂੰ ਸੂਪੇ।
ਅੱਛਾ, ਦੋ ਦਿਨ ਕੱਢ ਦੇ।
ਹਾਂ ਹਾਂ, ਦਿਨ ਪੂਰੇ ਆਉ ਮੈਂ।
ਠੀਕ ਹੈ, ਦਿਨ ਪੂਰੇ ਆ, ਮਤਲਬ ਦੋ ਕੱਢ ਦੇ ਤੇ ਜਾਂ ਮਤਲਬ ਤੁਰਤ ਸੂਪੇ।
ਹਾਂ ਹਾਂ, ਉਹ ਬਾਈ ਜੀ ਮਾਲਕਾਂ ਨੇ ਪੰਦਰਾਂ ਕਿਲੋ ਦੁੱਧ ਚੋਇਆ ਇਹਦੇ ਥੱਲੇ।
ਕਿੰਨਾ ਦੁੱਧ ਪਾ ਦੂ ਯਾਰ ਗੁਰਚਰਨ? ਪੰਦਰਾਂ ਕਿਲੋ।
ਹਾਂ,
ਉਹ ਯਾਰ ਰੰਗ ਜਿਹੜਾ ਹੈਗਾ ਇਹਦਾ ਰੋਸ਼ਾ ਜਾ ਹਨਾ,
ਥੋੜਾ ਜਿਹਾ ਰੰਗ ਹੀ ਰੋਸ਼ਾ ਬਾਈ, ਉਹ ਮੈਂ ਚੰਗੀ ਆ ਸਾਰੀ।
ਮੈਂ ਚੰਗੀ ਐ।
ਹਾਂ, ਇੱਕ ਗੱਲ ਆ ਬਾਈ, ਚੋਣ ਪਸਮਾ ਦੀ ਇੱਕ ਨੰਬਰ ਨਿਕਲੂ,
ਆਪਾਂ ਤੋਰ ਤਾਰ ਕੇ। ਠੀਕ ਹੈ,
ਚੰਗੀ ਧਾਰ ਦੀ ਨਿਕਲੂਗੀ, ਚਵਾਈ ਬਹੁਤ ਚੰਗੀ ਆ ਮੈਂ ਦੀ।
ਠੀਕ ਹੈ, ਮਤਲਬ ਠੀਕ ਹੈ।
ਹਾਂ,
ਤੇ ਦੁੱਧ?
ਦੁੱਧ ਆਪਾਂ ਪੰਦਰਾਂ ਕਿਲੋ ਦੀ ਗਾਰੰਟੀ ਦੇ ਦਾਂਗੇ। ਬਾਕੀ ਜੇ ਕੋਈ ਬੰਦਾ ਆਪਣੀ ਮੈਂ ਲਊਗਾ, ਆਪਣੇ ਨਾਲ ਸੌਦਾ ਕਰ ਲੇ ਗੱਭਣ ਦਾ, ਆਪਾਂ ਸਵਾ ਕੇ ਦੁੱਧ ਤੇ ਕਰਕੇ ਮੈਂ ਦੇ ਦਾਂਗੇ,
ਹਾਂ, ਅੱਛਾ ਅੱਛਾ, ਸਵਾ ਕੇ ਦੁੱਧ ਤੇ ਕਰਕੇ ਦੇ ਦੇ,
ਦੁੱਧ ਤੇ ਕਰਕੇ ਮੈਂ ਦੇ ਦਾਂਗੇ। ਇੰਨੀ ਰਿਪੋਰਟ ਚੰਗੀ ਹੈ ਮੈਂ ਦੀ।
ਚੰਗੀ ਰਿਪੋਰਟ ਹੈ।
ਹਾਂ ਹਾਂ,
ਫਿਰ ਮੈਨੂੰ ਐ ਦੱਸ, ਦੇਂਗਾ ਕਿੰਨੇ ਦੀ ਇਹ? ਮੈਂ ਜਮਾ ਟਾਟਾ ਬਾਟਾ,
ਜੇ ਇਹਨੂੰ ਤਾਂ ਬਾਈ ਮੁੱਲ ਤਾਂ ਡੂਢ ਕਰਦੇ ਆ, ਇੱਕ ਪੈਂਤੀ ਦੀ ਮੈਂ ਦੇਵਾਂਗੇ।
ਜਮਾ ਟਾਟਾ ਬਾਟਾ। ਹੁਣ ਇਹਦੇ ਚ ਮਾਨਤਾਨ ਬਸ।
ਬਸ ਮਾਨਤਾਨ ਬਾਹਲਾ ਨਹੀਂ ਇਹ ਚ, ਬਸ ਕੋਈ ਦੋ ਹਜ਼ਾਰ ਦਾ ਮਾਨਤਾਨ ਕਰਦੇ ਆ, ਬਾਹਲਾ ਨਹੀਂ। ਹਾਂ
ਅੱਛਾ, ਤੀਹ ਦੀ ਹੋ ਜੂ, ਟਾਟੇ ਬਾਟੇ ਦੀ ਮੁਕਾ ਰਿਹਾ।
ਬਸ ਚੱਲ ਤੁਹਾਡੀ ਵੀਡੀਓ ਦੇਖ ਕੇ ਉਹ ਤੀਹ ਦੀ ਦੇ ਦਾਂਗੇ।
ਇਦੋਂ ਬਾਅਦ ਜਿਵੇਂ ਮਰਜੀ ਜਿਵੇਂ ਮਰਜੀ ਖੁਦਲੀ ਚੱਲੇ।
ਹਾਂ ਹਾਂ ਹਾਂ, ਪਰ ਮੈਂ ਬਾਹਲੀ ਚੰਗੀ ਆ ਬਾਈ।
ਠੀਕ ਹੈ, ਮੈਂ ਤਾਂ ਜਿਵੇਂ ਕਿਰਾਂ ਛੱਡ ਦਾਂਗੇ ਆਪਾਂ ਤਾਂ। ਲੈ ਤੋਰ ਮੁੰਡਿਆ, ਐ ਤੂੰ ਢਾਕਾਂ ਦੇ ਹੱਥ ਨਾ ਧਰ ਕੇ ਬੈਠਾ ਕਰ, ਤੂੰ ਖੜਾ ਐ ਸੁਸਤ ਖੜ ਜਾਂਦਾ ਯਾਰ ਇਹ ਗਚਾਨੇ ਦਾ ਕੋਈ। ਇਹਨੂੰ ਐਂ ਕਹਿ ਕਰ, ਤੂੰ ਕਹਿ ਜਦੋਂ ਨਾ ਸੂੰਦੀ ਹੁੰਦੀ ਐ ਮੈਂ ਤੇ ਪਹਿਲਾਂ ਕਟਰੂ ਨੂੰ ਚੁੰਘਾਉਣ ਨੂੰ ਤੂੰ ਚੁੰਘਿਆ ਕਰ ਇਹਨੂੰ ਕਹਿ।
ਹਾਂਜੀ,
ਆ ਦੇਖੀ ਲੈ, ਇਹ ਲੈ ਪਤੰਦਰਾ, ਤੂੰ ਮਾੜਾ ਮੋਟਾ ਤਾਂ ਇਹ ਆ ਦੇਖੋ ਇਹ।
ਹੌਲੀ ਹੌਲੀ
ਕੋਈ ਨਹੀਂ ਕੋਈ ਨਹੀਂ ਕੋਈ ਨਹੀਂ, ਇੱਥੇ ਖੜਾ ਲਾ, ਖੜਾ ਲਾ। ਆ ਦੇਖ ਖੁੱਲੇ ਵੇ ਤੂੰ ਹਨਾ। ਐਨ ਇਧਰਲੇ ਪਾਸਿਓਂ ਵੀ ਦਿਖਾ ਦਾਂ ਮੈਂ ਤੁਹਾਨੂੰ। ਇਹ ਇਹ ਹੁਣ ਲੈ ਜਾ, ਮਾੜੀ ਜੀ ਤੋਰ ਕੇ ਲੈ ਜਾ ਗਾਹਾਂ ਨੂੰ, ਤੋਰ ਲਾ।
ਮਾੜੀ ਤੋਂ
ਇਹ ਆਹ ਲੇਵੇ ਦੇ ਦੇਖ ਲਓ ਇਧਰਲੇ ਪਾਸਿਓਂ ਐਨ ਪੂਰੀ ਤਸੱਲੀ ਕਰਾ ਦਗੇ। ਇਹ ਇਧਰਲੇ ਪਾਸਿਓਂ ਕੋਈ ਅਗਲਾ ਆ ਕੇ ਐ ਨਾ ਕਹਦੇ ਵੀ ਸਾਨੂੰ ਕੋਈ ਕੈਮਰਾ ਲਾ ਕੇ ਦਿਖਾਇਆ। ਬਾਕੀ ਪਿੱਠ ਪੁੜੇ ਦੀ ਬਣਤਰ ਤੁਸੀਂ ਚੈੱਕ ਕਰ ਲਓ। ਮੈਂ ਇਹਦੀ ਇੱਧਰ ਲੰਮੀ ਤੋਰ ਦੇ। ਇਹ ਆ ਜਾ, ਲਿਆ ਲਿਆ ਇੱਧਰ ਲਿਆ, ਮੋੜ ਲਾ ਮੋੜ ਲਾ, ਇੱਥੋਂ ਮੋੜ ਕੇ ਆਇਆ ਫੇਰ ਲੈ ਜਾ।
ਤੋਰ ਦੇ।
ਆ ਨੀਲੇ ਜਿਹੇ ਗੱਦੇ ਦੇ ਉੱਤੋਂ ਦੀ ਲੈ ਜਾ, ਇਹਨੂੰ ਤੋੜ ਦੇ, ਲੰਮੀ ਤੋੜ ਦੇ। ਇਹ ਆ ਦੇਖੋ ਕਿਸੇ ਵੀ ਪੱਖ ਤੋਂ ਨਾ ਮੈਂ ਜਿਹੜੀ ਹੈਗੀ ਐ ਇਹ ਹੁਣ ਦੇਖ ਝੱਟ ਲੈ ਜਾ ਲੈ ਜਾ ਲੈ ਜਾ ਲੈ ਜਾ। ਇਹ ਆ ਦੇਖੋ ਚੰਗੇ ਲੇਵੇ ਦੇ ਸੋਹਣਾ ਲੇਵਾ ਤਿਆਰ ਕਰਦੀ ਹੁੰਦੀ ਹੈ। ਲੈ ਜਾ ਇੱਧਰ ਬਣ ਦੇ। ਇੱਕ ਲੱਖ ਤੇ ਪੈਂਤੀ ਹਜ਼ਾਰ ਰੇਟ ਹੈ, ਜਮਾ ਟਾਟਾ ਬਾਟਾ ਇੱਕ ਤੀਹ ਦੀ ਦਵਾਈ ਕਹਿੰਦਾ ਦੇਣੀ ਹੈ। ਲੈ ਜਾ। ਅੱਛਾ ਗੁਰਚਰਨ, ਜਿਵੇਂ ਪਸ਼ੂ ਆਪਣੇ ਕੋਲੇ ਤਿੰਨ ਦਾ ਆਪਾਂ ਦਿਖਾਤੇ, ਠੀਕ ਹੈ, ਤੇ ਇਧਰਲੇ ਸਾਈਡ ਜੇ ਗੱਲ ਕਰਕੇ ਤਿੰਨ ਆ ਗਏ।
ਹਾਂਜੀ ਬਾਈ।
ਖੁਰਲੀ ਤੇਰੇ ਕੋਲ ਯਾਰ ਪੰਦਰਾਂ ਪਸ਼ੂਆਂ ਦੀ ਪਈ ਆ ਘੱਟੋ ਘੱਟ।
ਬਾਈ ਮਾਲ ਆਪਣੇ ਕੋਲੇ ਬਹੁਤ ਹੁੰਦਾ ਸੀਗਾ ਜੀ, ਕਈ ਵਾਰਾਂ ਤਾਂ ਬੰਨਣ ਨੂੰ ਥਾਂ ਵੀ ਨਹੀਂ ਰਹਿੰਦਾ।
ਅੱਛਾ ਅੱਛਾ, ਕੁੰਡੇ ਨਾਲ ਕੁੰਡਾ ਖੜਕਦਾ ਸੀ।
ਹਾਂਜੀ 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 ਹਾਂ, ਬੰਦਾ ਬਾਈ ਯਾਰ ਆਪਣਾ ਇੱਕ ਵਗ ਗਿਆ ਸੀ, ਉਹਦੇ ਸੱਟ ਲੱਗ ਗਈ ਸੀਗੀ।
ਅੱਛਾ, ਤੇ ਫਿਰ ਹੁਣ ਬੰਦਾ ਪਾ ਗਿਆ। ਠੀਕ ਹੈ।
ਪੁਰਾਣਾ ਬੰਦਾ ਭਈਆ ਮੇਰੇ ਕੋਲੇ ਚੰਗਾ ਸੀ।
ਅੱਛਾ, ਚੰਗਾ ਸੀ।
ਹਾਂਜੀ, ਉਹਨੂੰ ਰੈਸਟ ਆਖੀ ਸੀ ਡਾਕਟਰ ਨੇ ਵੀ ਰੈਸਟ ਕਰਨੀ ਆ, ਤੇ ਉਹ ਜੀ ਵਗ ਗਿਆ, ਫਿਰ ਅਸੀਂ ਘਰ ਦਾ ਮਾਲ ਵੀ ਵੇਚਣਾ ਪੈ ਗਿਆ ਸਾਨੂੰ।
ਠੀਕ ਹੈ। ਹਾਂ, ਫਿਰ ਦੇ ਗਿਆ ਨਾ ਇਹਨੇ, ਜੇ ਦੁੱਧ ਪੀਤਾ ਹੁੰਦਾ ਉਹਨੇ ਦੇਖ ਤੇਰੇ ਕੋਲੇ ਆ ਆ ਕੇ। ਤੇ ਤੈਨੂੰ
ਆਏ ਆ ਜੀ, ਫਿਰ ਅਸੀਂ ਦੋ ਜਣੇ ਆ, ਪੰਜ ਸੱਤ ਪਸ਼ੂ ਸਾਂਭ ਲੈਂਦੇ ਆ।
ਅੱਛਾ, ਪੰਜ ਸੱਤ ਪਸ਼ੂ
ਹਾਂ, ਉਹ ਤਾਂ ਆਪਣੇ ਕੋਲੇ ਮਾਲ ਪੰਦਰਾਂ ਪੰਦਰਾਂ ਮਹੀਆਂ ਹੋ ਜਾਂਦਾ।
ਪੰਦਰਾਂ ਪੰਦਰਾਂ ਮਹੀਆਂ ਹੋ ਜਾਂਦੀਆਂ।
ਹਾਂਜੀ ਹਾਂਜੀ।
ਚੱਲ ਭਾਈ ਹੱਸਣ ਖੇਡਣ ਦੀ ਗੱਲ ਆ ਸਾਡੀ ਤਾਂ, ਕਿਤੇ ਉਹ ਆਖੇ ਮੈਨੂੰ ਉਹਦਾ ਬਾਈ ਢਿੱਡ ਹੀ ਕਰੀ ਗਿਆ।
ਨਹੀਂ ਨਹੀਂ ਬਾਈ,
ਤੇ ਉਹ ਫਿਰ ਗਾਂ ਜਿਹੜੀ ਘਰੇ ਦੁੱਧ ਬਸ।
ਬਸ ਬਾਈ ਉਹ ਗਾਂ ਘਰੇ ਦੁੱਧ ਤੇ ਹੈਗੀ ਹੈਗੀ।
ਠੀਕ ਹੈ, ਠੀਕ ਹੈ।
ਹਾਂਜੀ।
ਨੰਬਰ ਬੋਲੀ ਤੇਰਾ।
ਨੰਬਰ ਅਠਾਸੀ ਤਿੰਨ ਸੌ ਸਤੱਤਰ ਬਾਈ, ਅਠਾਨਵੇਂ ਛੇ ਸੌ ਅਠਾਸੀ।
ਠੀਕ ਹੈ, ਧੰਨਵਾਦ ਬਾਈ। ਲੈ ਵੀ ਮਿੱਤਰੋ, ਜੇ ਕਿਸੇ ਨੂੰ ਵੀ ਕੋਈ ਵੀ ਪਸ਼ੂ ਜੇ ਪਸੰਦ ਆਉਂਦਾ ਹਨਾ, ਤੇ ਆਪਦਾ ਇੱਥੇ ਆਇਓ ਬਾਈ ਦੇ ਘਰੇ ਹਨਾ। ਤੇ ਰਹਿਣ ਵਹਿਣ ਦਾ ਪ੍ਰਬੰਧ ਜੇ ਕੋਈ ਦੂਰੋਂ, ਤੇ ਗੱਡੀ ਗੁੱਡੀ ਦਾ
ਹਾਂ ਹਾਂ ਬਾਈ, ਪੂਰਾ ਸਾਰਾ ਕੁਝ ਮਿਲੂਗਾ ਜੀ।
ਸਾਰਾ ਕੁਝ ਮਿਲੂਗਾ।
ਹਾਂ ਬਾਈ,
ਠੀਕ ਹੈ, ਕਈ ਵਾਰੀ ਦੂਰੋਂ ਆਉਣਾ ਹੁੰਦਾ ਕਿਸੇ ਸੱਜਣ ਮਿੱਤਰ ਨੇ ਹਨਾ।
ਨਹੀਂ ਕੋਈ ਗੱਲ ਨਹੀਂ ਬਾਈ, ਰਹਿਣ ਨੂੰ ਵੀ ਜਗ੍ਹਾ ਹੈਗੀ ਆ।
ਠੀਕ ਹੈ,
ਬਾਕੀ ਮਾਲ ਕਈ ਵਾਰੀ ਕੋਈ ਸਾਡੇ ਕੋਲੇ ਗਾਹਕ ਆਉਂਦਾ, ਜਿਵੇਂ ਬਾਹਰਲਾ ਮਾਲ ਦਵਾਉਣੇ ਆ ਅਸੀਂ, ਉਹਦੇ ਬੰਨਣ ਨੂੰ ਵੀ ਜਗ੍ਹਾ ਹੈਗੀ।
ਹਾਂ ਠੀਕ ਹੈ,
ਉਧਰ ਕੱਚਾ ਥਾਂ ਸਾਡੇ ਕੋਲੇ, ਇੱਧਰ ਪੱਕਾ ਗਾ, ਕੋਈ ਇਹੋ ਜਿਹੀ ਕੋਈ ਉਹ ਨਹੀਂ।
ਠੀਕ ਹੈ, ਠੀਕ ਹੈ। ਮਤਲਬ ਅਸੀਂ ਵੀ ਜੇ ਕੋਈ ਬੰਦਾ ਆਉਂਦਾ ਤਸੱਲੀ ਪੂਰੀ ਕਰ ਸਕਦਾ ਹਨਾ।
ਹਾਂ ਹਾਂ ਹਾਂ
ਜਿਹੜੀ ਚੀਜ਼ ਲੈ ਕੇ ਜਾਊਗਾ ਉਹਦੇ ਪੈਸੇ ਤਾਂ ਚਲੋ ਲੈਣੇ ਹੀ ਲੈਣੇ ਆ, ਬਾਕੀ ਚੀਜ਼ ਤਸੱਲੀ ਨਾ ਦੇ ਦੀ।
ਹਾਂ। ਆਪਣੇ ਕਿੰਨੀ ਬਈ ਦੋ ਡੰਗ ਚੋਵੇ, ਚਾਰ ਡੰਗ ਚੋਵੇ, ਜਦੋਂ ਅਗਲੇ ਨੇ ਪੈਸੇ।
ਚਾਰ ਡੰਗ ਚ ਇਹ ਭਾਈ ਉਹਨਾਂ ਦੀ, ਮੈਂ ਹਰ ਇੱਕ ਬੰਦੇ ਨੂੰ ਇਹ ਗੱਲ ਕਹਿਣਾ ਹੁੰਦਾ, ਚਵਾ ਕੇ ਦਿਓ, ਨਹੀਂ ਅਗਲਾ ਮਤਲਬ ਐਂ ਕਹਿੰਦਾ ਕਿਸੇ ਨੂੰ ਭੇਜੇ ਚਵਾਵੇ ਕਰੇ ਫੇਰ ਹੀ ਲਿਜਾਵੇ, ਮੁੜ ਕੇ ਕਿਸੇ ਨੂੰ ਦੋਸ਼ ਦੇਣ ਦੀ ਕੋਈ ਲੋੜ ਨਹੀਂ ਹਨਾ।
ਹਾਂ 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 ਹਾਂਜੀ।
ਤੇ ਲੈ ਵੀ ਮਿੱਤਰੋ, ਜੇ ਤੁਹਾਨੂੰ ਵੀਡੀਓ ਪਸੰਦ ਲੱਗੀ ਨਾ, ਸ਼ੇਅਰ ਜ਼ਰੂਰ ਕਰ ਦਿਓ, ਤੇ ਜਿੰਨੇ ਵੀਰ ਸ਼ੇਅਰ ਕਰ ਦਿੰਦੇ ਸਾਰੇ ਵੀਰਾਂ ਦਾ ਪਤਾ ਹੈ ਦਿਲੋਂ ਧੰਨਵਾਦ ਕਰਦੇ।